ਆ ਇਹਨਾਂ ਨੇ ਇਹ ਨਾਮ ਦਿੱਤਾ ਆ ਤੇ ਇਨਕਲਾਬ ਜਿੰਦਾਬਾਦ।
ਜਿੰਦਾ
ਇਹਦੇ ਨੇ ਮੁੰਡੇ ਦੇ ਪਿਸਟਲ ਲਾਈ ਆ, ਕੋਈ ਇਹਨਾਂ ਨੇ ਪਰਚਾ ਨਹੀਂ ਪਾਇਆ ਉਹਦਾ ਪਿਸਟਲ ਲਾਉਣ ਦਾ।
ਜੀ ਜੀ ਜੀ
ਜਿਹੜਾ ਕੋਈ ਗੱਲ ਮੈਂ ਕਹੀ ਵੀ ਨਹੀਂ, ਉਹਦਾ ਇਹਨਾਂ ਨੇ ਮੇਰੇ ਤੇ ਪਰਚਾ ਪਾਇਆ ਜਾਤੀ ਸੂਚਕ ਦਾ।
ਜੀ।
ਦੂਜੀ ਗੱਲ ਇਹ ਸਵਾਲ ਆ ਕਿ ਪੱਤਰਕਾਰ ਹੋ ਗਏ, ਅਸੀਂ ਜਾਤੀ ਸੂਚਕ ਸ਼ਬਦ ਬੋਲਦੇ ਆ?
ਸੋ ਇੱਕ ਅੱਜ ਆਡੀਓ ਵਾਇਰਲ ਕੀਤੀ ਜਾ ਰਹੀ ਹੈ ਤੁਹਾਡਾ ਨਾਮ ਲੈ ਕੇ ਬਈ ਉਹ ਕੋਈ ਧਮਕੀ ਆਈ ਹੈ ਉਹਨੂੰ, ਜਿਹੜੇ ਬੰਦਾ ਚੇਤਨ ਬਵੇਜੇ ਨੂੰ, ਉਹ ਕੀ ਮੈਟਰ ਹੈ?
ਮੈਨੂੰ ਪਤਾ ਨਹੀਂ, ਮੈਂ ਤਾਂ ਸਵੇਰ ਦਾ ਇਹਨਾਂ ਨੇ ਬਿਠਾਇਆ ਹੋਇਆ। ਇਨਕਲਾਬ ਜਿੰਦਾਬਾਦ। ਇਹਨਾਂ ਨੇ ਮੈਨੂੰ ਚਲੋ ਐਕਟ ਬਣ ਇਹਨਾਂ ਨੇ ਉੱਥੇ ਆ ਕੇ ਪਾਲੀ, ਪਰ ਜਿਹੜਾ ਮੇਰੀ ਐਮਐਲਆਰ ਕਟਾਈ ਹੈ ਕੋਈ ਹੋਰ ਤੇ ਇਹਨਾਂ ਨੇ ਹਜੇ ਤੱਕ ਉਹਦਾ ਪਰਚਾ ਨਹੀਂ ਕੱਟਿਆ।
ਤਮੀਜ਼ ਨਾਲ ਗੱਲ ਕਰੋ, ਗੱਲ ਕਰੋ ਯਾਰ ਸਰ, ਤਮੀਜ਼ ਨਾਲ, ਤਮੀਜ਼ ਨਾਲ। ਹੈਲੋ, ਨਹੀਂ, ਤਮੀਜ਼ ਨਾਲ ਗੱਲ ਕਰੋ। ਹਾਂ, bjp ਦਾ ਜ਼ਿਲ੍ਹਾ ਪ੍ਰਧਾਨ ਹੈ, ਐਸਸੀ ਮੋਰਚੇ ਦਾ ਜ਼ਿਲ੍ਹਾ।
ਇਹ ਆਫ the record ਸਾਰਿਆਂ ਨੇ ਦੱਸਿਆ ਵੀ ਭੋਲੇ ਦੇ ਫੋਨ ਕੀਤੇ ਆ।
ਯਾਨੀ ਐਮਐਲਏ ਨੇ ਪਰਚਾ ਦਰਜ ਕਰਾਇਆ ਜੀ?
ਜੀ ਬਿਲਕੁਲ ਕਰਾਇਆ ਜੀ, ਕਿਉਂਕਿ ਉਹਦੇ ਭਰਾ ਦੀਆਂ ਦੁਕਾਨਾਂ ਟੁੱਟੀਆਂ ਸੀਗੀਆਂ। ਐਮਐਲਏ ਦੇ ਭਰਾ ਵੱਲੋਂ ਓਪਨ ਦੇ ਵਿੱਚ ਦੁਕਾਨਾਂ ਹੀ ਬਣਾ ਦਿੱਤੀਆਂ ਗਈਆਂ। ਦੁਕਾਨਾਂ ਵੀ ਗਿਣਤੀ ਵੀ ਤੁਹਾਨੂੰ ਗਿਣਾ ਦਿੰਦੇ ਆ, 1 2 3 4 5, ਸੋ 5 ਦੁਕਾਨਾਂ ਬਣਾ ਦਿੱਤੀਆਂ ਗਈਆਂ ਨੇ ਤੇ ਉਹ ਵੀ ਸਰਕਾਰੀ ਜਗ੍ਹਾ ਦੇ ਉੱਤੇ। ਮੇਰੀ ਵੀਡੀਓ ਕੋਲ ਆ, ਸਭ ਕੁਝ ਕੋਲ ਆ, ਪਰ ਇਹਨਾਂ ਕਦੇ ਕੋਲ ਚਸ਼ਮਦੀਦ ਗਵਾਹ ਆ। ਆਹ ਮੁੰਡੇ ਤੇ ਪਿਸਟਲ ਤਾਨੀ ਹੈ।
ਕੁਝ ਸਮਾਂ ਪਹਿਲਾਂ ਮਸ਼ਹੂਰ ਗਾਇਕ sidhu moosewala ਦਾ ਗਾਣਾ ਆਇਆ ਸੀ ਕਿ ਜੇ ਸੱਚ ਬੋਲੇਂਗਾ ਤਾਂ ਮਿਲੂ 295, ਜੇ ਕਰੇਂਗਾ ਤਰੱਕੀ ਪੁੱਤ ਹੇਟ ਮਿਲੂਗੀ। ਅੱਜ ਉਹ ਗਾਣਾ ਕਿਤੇ ਨਾ ਕਿਤੇ ਸਹੀ ਸਾਬਤ ਹੁੰਦਾ ਦਿਖਾਈ ਦੇ ਰਿਹਾ ਹੈ। ਬੀਤੇ ਦਿਨੀ prime uday ਅਤੇ ਸਫਰ ਨਿਊਜ਼ ਦੇ ਪੱਤਰਕਾਰ ਮਨੋਜ ਹੀਰਾ ਤੇ ਭਾਜਪਾ ਦੇ ਜ਼ਿਲ੍ਹਾ SC ST ਮੋਰਚਾ ਦੇ ਪ੍ਰਧਾਨ ਵੱਲੋਂ ਆਪਣੇ ਗੁੰਡਿਆਂ ਸਮੇਤ ਹਮਲਾ ਕੀਤਾ ਗਿਆ ਸੀ ਅਤੇ ਸੱਟਾਂ ਵੀ ਮਾਰੀਆਂ ਗਈਆਂ ਸਨ, ਜਿਸ ਦੀ ਕਿ CCTV video ਵੀ ਸਾਹਮਣੇ ਆਈ ਸੀ, ਜੋ ਕਿ ਤੁਸੀਂ ਆਪਣੀ ਸਕਰੀਨ ਤੇ ਦੇਖ ਸਕਦੇ ਹੋ। ਪਰ ਇਹ ਸਭ ਕੁਝ ਪੂਰੀ ਦੁਨੀਆ ਨੂੰ ਦਿਖਿਆ ਸਿਵਾਏ ਪੰਜਾਬ ਪੁਲਿਸ ਦੇ, ਕਿਉਂਕਿ ਇੰਨੇ ਸਬੂਤ ਹੋਣ ਦੇ ਬਾਵਜੂਦ ਵੀ ਪੁਲਿਸ ਨੇ ਪੱਤਰਕਾਰ ਮਨੋਜ ਹੀਰਾ ਤੇ ਹੀ SC ST act ਦੇ ਅਧੀਨ ਪਰਚਾ ਦਰਜ ਕਰ ਦਿੱਤਾ ਅਤੇ ਗ੍ਰਿਫਤਾਰ ਕਰ ਲਿਆ। ਪਰ ਦੂਜੇ ਪਾਸੇ ਪੁਲਿਸ ਨੇ ਵਿਰੋਧੀ ਧਿਰ ਖਿਲਾਫ ਕੋਈ ਕਾਰਵਾਈ ਤਾਂ ਕੀ, ਸਗੋਂ ਹਾਲੇ ਤੱਕ FIR ਵੀ ਦਰਜ ਨਹੀਂ ਕੀਤੀ। ਪਰ ਪੱਤਰਕਾਰ ਮਨੋਜ ਹੀਰਾ ਨੂੰ ਹਿਰਾਸਤ 'ਚ ਲੈ ਲਿਆ ਗਿਆ ਹੈ ਅਤੇ ਵਿਰੋਧੀ ਧਿਰ ਸ਼ਰੇਆਮ ਬਾਹਰ ਆਜ਼ਾਦ ਘੁੰਮ ਰਹੀ ਹੈ। ਇਸ ਬਾਰੇ ਜਦੋਂ ਪੱਤਰਕਾਰ ਮਨੋਜ ਹੀਰਾ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕੀ ਕਿਹਾ, ਆਓ ਤੁਸੀਂ ਵੀ ਸੁਣੋ।
ਭਾਜੀ, ਕੀ ਕਿਹੜਾ ਕ੍ਰਾਈਮ ਕਰਦਾ ਐਡਾ ਵੱਡਾ ਜਿਹੜਾ ਅੱਜ ਇੱਥੇ ਆ ਰਹੇ ਹੋ?
ਕ੍ਰਾਈਮ ਏਦਾਂ ਹੈ ਵੀ ਸੱਚ ਬੋਲਣ ਦਾ ਕ੍ਰਾਈਮ ਆ।
ਜੀ ਜੀ
ਆ ਲਾਈਵ ਚਸ਼ਮਦੀਦ ਗਵਾਹ ਖੜੇ, ਮੈਂ ਤਾਂ ਇੱਥੇ ਹੈਗਾ ਹੀ ਆ।
ਜੀ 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 ਜੀ।
ਆਹ ਲਾਈਵ ਚਸ਼ਮਦੀਦ ਗਵਾਹ ਖੜੇ ਨੇ। ਆਹ ਮੁੰਡਾ ਆ, ਉਰੇ ਆ ਵੀ ਬੱਬੂ।
ਇਹ ਨਾਲ ਸੀਗੇ ਭਾਈ ਤੁਹਾਡੇ ਉਸ ਟਾਈਮ?
ਹਾਂ, ਉਸ ਵੇਲੇ ਨਾਲ ਸੀ। ਕਹਿੰਦੇ ਗਾਲਾਂ ਕੱਢੀਆਂ ਜਾਤੀ ਸੂਚਕ, ਜਾਤੀ ਸਭ ਕੁਛ ਹੈਗਾ, ਵੀਡੀਓ ਕਾਲ ਇਹਨਾਂ ਦੇ।
ਆ ਰਹੇ ਹਾਂ, ਉਹਦੀ ਕੋਈ ਵੀਡੀਓ ਵਾਇਰਲ ਹੋਈ ਭਾਜੀ? ਕੁਝ ਮਿਲਦਾ ਕੁਝ ਨਹੀਂ ਕਹੋ ਉਹਨਾਂ ਨੂੰ।
ਆਹ ਮੁੰਡੇ, ਇਹਦੇ ਨੇ ਮੁੰਡੇ ਦੇ ਪਿਸਟਲ ਲਾਈ ਆ, ਕੋਈ ਇਹਨਾਂ ਨੇ ਪਰਚਾ।
ਜੀ।
ਨਹੀਂ ਪਾਇਆ ਉਹਦਾ ਪਿਸਟਲ ਲਾਉਣ ਦਾ।
ਜੀ ਜੀ
ਜਿਹੜਾ ਕੋਈ ਗੱਲ ਮੈਂ ਕਹੀ ਵੀ ਨਹੀਂ, ਉਹਦਾ ਇਹਨਾਂ ਨੇ ਮੇਰੇ ਤੇ ਪਰਚਾ ਪਾਇਆ ਜਾਤੀ ਸੂਚਕ ਦਾ।
ਜੀ ਜੀ।
ਦੂਜੀ ਗੱਲ ਇਹ ਸਵਾਲ ਆ ਕਿ ਪੱਤਰਕਾਰ ਹੋ ਗਏ ਅਸੀਂ ਜਾਤੀ ਸੂਚਕ ਸ਼ਬਦ ਬੋਲਦੇ ਆ।
ਹਾਂ ਹਾਂ।
ਤੀਜੀ ਗੱਲ ਆ, ਕੋਈ ਗੱਲ ਨਹੀਂ, ਆ ਇਹਨਾਂ ਨੇ ਆ ਇਹ ਨਾਮ ਦਿੱਤਾ ਆ ਤੇ ਇਨਕਲਾਬ ਜਿੰਦਾਬਾਦ।
ਜਿੰਦਾ।
ਇਹ ਇਨਕਲਾਬ ਮੇਰੇ ਆਵਾਜ਼ ਨਹੀਂ ਦੱਬਦੀ।
ਫਿਰ ਕੀ ਲੱਗਦਾ ਭਾਜੀ, ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਚੱਕਰ ਕੀ ਹੈ?
ਤਾਂ ਐਮਐਲਏ ਭੋਲੇ ਨੂੰ ਖਾਸ ਕਰਕੇ ਕਹਿ ਰਹੇ ਹੋ ਕਿ ਜਿਹੜਾ ਤੇਰੇ 'ਚ ਦਮ ਆ ਤੂੰ ਹੋਰ ਲਾ ਲਾ।
ਹਾਂ ਹਾਂ।
ਮੈਂ ਜਿਹੜਾ ਦਮ ਉਹ 'ਚ ਹੈਗਾ ਲਾ ਲਵੇ ਤੇ ਆ ਕੇ ਬਾਹਰ ਜਿੰਨੇ ਉਹਦੇ ਕਾਲੇ ਚਿੱਠੇ ਆ ਉਹ ਸਾਰੇ ਹੋਰ ਉਜਾਗਰ ਹੋਣਗੇ, ਕਿਉਂਕਿ ਐਮਐਲਏ ਭੋਲੇ ਨੇ ਇਹ ਆਫ the record ਸਾਰਿਆਂ ਨੇ ਹੀ ਦੱਸਿਆ ਵੀ ਭੋਲੇ ਦੇ ਫੋਨ ਕੀਤੇ ਆ।
ਹੂੰ ਹੂੰ ਹਾਂ। ਭਾਜੀ ਜੀ, ਯਾਨੀ ਐਮਐਲਏ ਨੇ ਪਰਚਾ ਦਰਜ ਕਰਾਇਆ ਜੀ?
ਜੇ ਬਿਲਕੁਲ ਕਰਾਇਆ ਜੀ, ਕਿਉਂਕਿ ਉਹਦੇ ਭਰਾ ਦੀਆਂ ਦੁਕਾਨਾਂ ਟੁੱਟੀਆਂ ਸੀਗੀਆਂ।
ਸੋ ਇਹ ਤਸਵੀਰਾਂ ਨੇ ਸਿਵਲ ਹਸਪੀਟਲ ਤੋਂ ਤੁਹਾਨੂੰ ਦਿਖਾ ਰਿਹਾ ਲਾਈਵ ਤੇ ਕਿ ਪੱਤਰਕਾਰ ਹੀਰਾ ਇਸ ਟਾਈਮ ਲਗਾ ਰਹੇ ਹੋ, ਕੋਈ ਐਵੀਡੈਂਸ ਹੈ ਉਸ ਤਰੀਕੇ ਚੱਕਰ ਕੀ?
ਤੇ ਦੂਜੀ ਗੱਲ ਹੈ, ਤੁਸੀਂ ਜਾਗਣਾ ਸਿੱਖ ਜਾਓ, ਨਹੀਂ ਤਾਂ ਤੁਹਾਡੇ ਨਾਲ ਵੀ ਇਹੀ ਹੋਣਾ ਸਾਰਿਆਂ ਨੂੰ। ਮੈਨੂੰ ਐਵੀਡੈਂਸ ਆ ਜੀ, ਆਫ the ਰਿਕਾਰਡ ਆ, ਸਾਰੇ ਜਣੇ ਪੁਲਿਸ ਵਾਲੇ ਕਹਿ ਰਹੇ ਆ ਵੀ ਭੋਲੇ ਨੇ ਕਰਾਇਆ, ਸਾਡੇ ਤੇ ਦਬਾਅ ਆ।
ਜੀ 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 ਜੀ।
ਬਸ ਗੱਲ ਖਤਮ। ਮੈਂ ਹੁਣ ਇਹ ਕਿਸੇ ਦਾ ਨਾਮ ਲੈ ਕੇ ਤਾਂ ਕਹੂੰਗਾ ਨਹੀਂ।
ਸੋ ਇਹ ਤਸਵੀਰਾਂ ਨੇ ਸਿਵਲ ਹਸਪੀਟਲ ਦੀਆਂ, ਨਾਲ ਮੁਲਾਜ਼ਮ ਵੀ।
ਹੁਣ ਕੈਮਰਾ ਬੰਦ ਕਰੋ, ਫੈਮਿਲੀ ਵਿੱਚ ਇੱਥੇ ਨੇ ਐਸਸੀ ਐਕਟ ਦਾ ਪਰਚਾ ਆ, 153 ਇਹਦਾ ਪਰਚਾ ਹੋਇਆ ਸੀ ਮੇਰੇ ਤੇ ਪਹਿਲਾਂ ਦੂਆ ਸਾਹਿਬ, ਉਹ ਵੀ ਮੇਰੇ ਤੇ ਹੀ ਹੋਇਆ ਪਹਿਲਾਂ।
ਹਾਂ। ਹੂੰ
ਪੰਜਾਬ ਦੇ ਵਿੱਚ ਸਭ ਤੋਂ ਪਹਿਲਾਂ ਪਰਚਾ ਮੇਰੇ ਤੇ ਹੋਇਆ, ਪਹਿਲਾਂ ਹੀ ਪਰਚਾ ਐਸਸੀ ਐਕਟ ਦਾ ਪਰਚਾ ਹੋਇਆ।
ਇੱਕ ਚੀਜ਼ ਦੱਸੋ, ਇੱਕ ਅੱਜ ਆਡੀਓ ਵਾਇਰਲ ਕੀਤੀ ਜਾ ਰਹੀ ਹੈ ਤੁਹਾਡਾ ਨਾਮ ਲੈ ਕੇ ਬਈ ਉਹ ਕੋਈ ਧਮਕੀ ਆਈ ਹੈ ਉਹਨੂੰ, ਜਿਹੜੇ ਬੰਦਾ ਚੇਤਨ ਬਵੇਜੇ ਨੂੰ, ਉਹ ਕੀ ਮੈਟਰ ਹੈ?
ਮੈਨੂੰ ਪਤਾ ਕਿ ਨਹੀਂ, ਮੈਂ ਤਾਂ ਸਵੇਰ ਦਾ ਇਹਨਾਂ ਨੇ ਬਿਠਾਇਆ ਹੋਇਆ।
ਤੁਸੀਂ ਸਵੇਰ ਦੇ ਉੱਥੇ ਹੀ ਹੋ?
ਹਾਂਜੀ।
ਕੀ ਦੱਸਿਆ ਗਿਆ ਜੀ ਸਵੇਰੇ ਕੁਛ ਇਦਾਂ ਦੀ ਕੋਈ ਕਾਰਵਾਈ ਹੋਏਗੀ?
ਕੁਛ ਨਹੀਂ ਜੀ, ਕੋਈ ਇਹਨਾਂ ਨੇ ਰਾਤੀ ਇੱਕ ਮੇਰੇ ਤੇ ਐਸਸੀ ਐਕਟ ਦਾ ਪਰਚਾ ਪਾਤਾ ਇਹਨਾਂ ਨੇ।
ਹੂੰ
ਜੇ ਮੈਂ ਰੋਜ਼ ਦੀ ਮਤਲਬ ਜਿੰਮ ਜਾਂਦਾ, ਮੈਂ ਐਸਐਚਓ ਸਾਹਿਬ ਨੂੰ ਦੱਸਿਆ, ਮੈਂ ਕਿਹਾ ਜੀ ਮੈਂ ਜਿੰਮ ਜਾਂਦਾ, ਕਹਿੰਦੇ ਤੂੰ ਜਾ ਕੋਈ ਗੱਲ ਨਹੀਂ।
ਹੂੰ ਹੂੰ
ਇਹਨਾਂ ਨੇ ਮੈਨੂੰ ਚਲੋ ਅਰੈਸਟ ਬਣ ਜੀ ਇਹਨਾਂ ਨੇ ਉੱਥੇ ਆ ਕੇ ਪਾ ਲਈ, ਪਰ ਜਿਹੜਾ ਮੇਰੀ ਐਮਐਲਆਰ ਕਟਾਈ ਹੈ ਕੋਈ ਹੋਰ ਤੇ ਇਹਨਾਂ ਨੇ ਹਜੇ ਤੱਕ ਉਹਦਾ ਪਰਚਾ ਨਹੀਂ ਕੱਟਿਆ।
ਹੂੰ ਹੂੰ
ਗੋਰਿਅਨ ਉਹ ਕੌਣ ਆ, ਕਿੱਥੇ ਆ, ਉਹ ਜਿਹੜਾ ਹੈਗਾ ਨਾਲ ਦੂਜਾ ਚੇਤਨ ਬਵੇਜਾ ਕੌਣ ਆ, ਸਭ ਨੂੰ ਪਤਾ।
ਹੂੰ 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 ਹੂੰ।
ਠੀਕ ਹੈ ਜੀ। ਮੇਰੇ ਤੇ ਹਮਲਾ ਹੋਇਆ, ਮੇਰੀ ਵੀਡੀਓ ਕੋਲ ਆ, ਸਭ ਕੁਝ ਕੋਲ ਆ, ਪਰ ਇਹਨਾਂ ਕਦੇ ਕੋਲ ਚਸ਼ਮਦੀਦ ਗਵਾਹ ਆ। ਆਹ ਮੁੰਡੇ ਤੇ ਪਿਸਟਲ ਤਾਨੀ ਆ ਇਹਨਾਂ ਦੇ।
ਤੁਹਾਨੂੰ ਕਦੋਂ ਥਾਣੇ ਕਦੋਂ ਲੈ ਕੇ ਗਏ ਸੀ?
ਮੈਨੂੰ ਅੱਜ ਸਵੇਰੇ।
ਕਿੰਨੇ ਵਜੇ?
ਸਵੇਰੇ ਮੈਨੂੰ ਨੀਅਰ ਅਬਾਊਟ 9:30, 9:30, 10 ਵਜੇ।
ਤੁਹਾਨੂੰ ਕਦੋਂ ਪਤਾ ਲੱਗਿਆ ਵੀ ਤੁਹਾਡੀ ਅਰੈਸਟ ਪੈ ਗਈ ਹੈ?
ਮੈਨੂੰ ਥਾਣੇ ਜਾ ਕੇ ਕਹਿੰਦੇ ਜੀ ਅਰੈਸਟ ਪਾਓ ਜੀ।
ਤੇ ਤੁਹਾਨੂੰ
ਮੈਨੂੰ ਤਾਂ ਇਹ ਵੀ ਨਹੀਂ ਦੱਸਿਆ ਤੇਰਾ ਪਰਚਾ ਆਇਆ ਕਿਤੇ ਉੱਤੇ ਕਿ ਨਹੀਂ ਹੈ।
ਤੇ ਤੁਹਾਡੇ ਤੇ ਫਿਰ ਐਸਸੀ ਐਕਟ ਕਿਸ ਬੇਸ ਤੇ ਦਿੱਤਾ ਇਹਨਾਂ ਨੂੰ? ਕੋਈ ਐਵੀਡੈਂਸ ਸੀ, ਕੋਈ ਸਬੂਤ ਸੀ, ਕੋਈ ਵੀਡੀਓ ਸੀ?
ਕੁਛ ਐਵੀਡੈਂਸ ਤਾਂ ਹੋਊਗੀ, ਕੋਈ ਗਵਾਹ ਹੋਣਗੇ ਉੱਥੇ, ਇਦਾਂ ਦਾ ਕੁਝ ਵੀ?
ਕੋਈ ਗਵਾਹ ਤਾਂ ਚਸ਼ਮ
ਚਸ਼ਮਦੀਦ ਗਵਾਹ ਨਾਲ ਨੇ ਤੁਹਾਡੇ, ਉਹਨਾਂ ਵੱਲੋਂ?
ਨਹੀਂ ਨਹੀਂ, ਕੈਮਰੇ ਵਿੱਚ ਨਾ ਚਸ਼ਮਦੀਦ ਗਵਾਹ ਆ, ਆਹ ਨਾਲ ਆ, ਇਹ ਧਰਮ ਦੇ ਸਾਡੀ ਭੈਣ ਆ, ਇਹਦੇ ਨਾਲ ਖੜੇ ਆ।
ਹਾਂ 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 ਹਾਂ। ਜੀ ਜੀ ਜੀ।
ਇਹਨਾਂ ਨੂੰ ਪੁੱਛੋ ਵੀ ਇਹਨਾਂ ਸਾਹਮਣੇ ਇੱਕ ਵੈਪਨ ਜਿਹੜਾ ਹੈ
ਆਜੋ ਆਜੋ ਬਾਈ, ਤੁਸੀਂ ਚੱਲੋ, ਆਜੋ ਆਜੋ ਆਜੋ।
ਹਾਂ
ਕਿ ਉਹਨੇ ਬੰਦੇ ਨੇ ਦਿਖਾਇਆ ਕਿ ਨਹੀਂ ਦਿਖਾਇਆ। ਬਾਥਰੂਮ ਦੇ ਵਿੱਚ ਮੇਰੇ ਤੇ ਵੈਪਨ ਤਾਨਿਆ, ਫਿਰ ਬਾਹਰ ਆ ਕੇ ਉਹ ਮੁੰਡੇ ਨੂੰ ਵੈਪਨ ਨਾਲ ਕੁੱਟਿਆ।
ਹਾਂ ਹਾਂ। ਸਰ, ਤੁਸੀਂ ਪੱਤਰਕਾਰੀ ਕਰਦੇ।
ਦੋਸਤੋ, ਹੁਣ ਤੁਸੀਂ ਖੁਦ ਹੀ ਅੰਦਾਜ਼ਾ ਲਗਾ ਸਕਦੇ ਹੋ ਕਿ ਇਸ ਦੇਸ਼, ਖਾਸ ਕਰਕੇ ਪੰਜਾਬ ਦੇ ਵਿੱਚ ਸੱਚ ਬੋਲਣਾ ਕਿੰਨਾ ਮੁਸ਼ਕਿਲ ਕੰਮ ਹੋ ਗਿਆ ਹੈ। ਜਦੋਂ ਪੱਤਰਕਾਰ ਮਨੋਜ ਹੀਰਾ ਵਰਗੇ ਇੱਕ ਨਿਰਪੱਖ ਪੱਤਰਕਾਰ ਨੂੰ ਹੀ ਇਨਸਾਫ ਨਹੀਂ ਮਿਲ ਰਿਹਾ, ਤਾਂ ਆਮ ਜਨਤਾ ਨੂੰ ਤਾਂ ਇਨਸਾਫ ਦੀ ਉਮੀਦ ਬਿਲਕੁਲ ਹੀ ਛੱਡ ਦੇਣੀ ਚਾਹੀਦੀ ਹੈ। ਬਾਕੀ ਤੁਹਾਡੀ ਕੀ ਰਾਏ ਹੈ, ਕਮੈਂਟਾਂ 'ਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਅਤੇ ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰੋ।